ਕੁੱਲ 1000 ਰੁਪਏ ਦੇ ਵਿੱਚ ਤੁਸੀਂ ਵੀ ਆਪਣੇ ਪਸ਼ੂਆਂ ਨੂੰ ਫੁਹਾਰੇ ਲਾ ਸਕਦੇ ਹੋ, ਕੁੱਲ 1000 ਰੁਪਏ ਦੇ ਵਿੱਚ। ਜੇਕਰ ਤੁਸੀਂ ਨੇ ਆਪਣੇ ਪਸ਼ੂਆਂ ਨੂੰ ਫੁਹਾਰੇ ਲਾਉਣੇ ਨੇ ਤਾਂ ਤੁਸੀਂ ਆਪਣੀ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਹ ਦੇਖੋ, ਆਪਾਂ ਨੇ ਫੁਹਾਰੇ ਆਪ ਲਾਏ ਹੋਏ ਨੇ ਤੇ ਇਹ ਤੁਹਾਨੂੰ ਸਾਰਾ ਹਨਾ ਪੂਰੀ ਵੀਡੀਓ ਦੇ ਵਿੱਚ ਸਮਝਾਵਾਂਗੇ ਵੀ ਕਿਵੇਂ ਕਿਵੇਂ ਲਾਉਣੇ ਨੇ। ਜੇਕਰ ਤੁਸੀਂ ਨੇ ਪਸ਼ੂ ਨਵ੍ਹਾਉਣੇ ਵੀ ਨੇ ਤਾਂ ਨਵ੍ਹਾਉਣ ਦੇ ਲਈ ਵੀ ਆਹ ਆਪਾਂ ਨੇ ਵੱਡੇ ਫੋਗਰ ਲਾਏ ਹੋਏ ਨੇ ਚਾਰ ਵਾਲਾ। ਤੇ ਜੇਕਰ ਤੁਸੀਂ ਨੇ ਇਕੱਲੀ ਠੰਡਕ ਮਹਿਸੂਸ ਕਰਾਉਣੀ ਹੈ ਤਾਂ ਤੁਹਾਨੂੰ ਇੱਕ ਇੱਕ ਵਾਲੇ ਲਾਉਣੇ ਪੈਣਗੇ, ਜਿਵੇਂ ਆਹ ਲਾਇਆ ਹੋਇਆ। ਕੁੱਲ 1000 ਰੁਪਏ ਦੇ ਵਿੱਚ ਤੁਸੀਂ ਆਪਣੇ ਪਸ਼ੂਆਂ ਨੂੰ ਠੰਡਕ ਮਹਿਸੂਸ ਕਰਾ ਸਕਦੇ ਹੋ। ਆਹ ਦੇਖੋ, ਆਪਾਂ ਨੇ ਹਨਾ ਜਮਾਂ ਸ਼ਿਮਲਾ ਬਣਾ ਰੱਖਿਆ। ਜੇਕਰ ਤੁਹਾਨੂੰ ਵੀ ਹਨਾ ਐਵੇਂ ਆ ਵੀ ਆਪਾਂ ਆਪਣੇ ਪਸ਼ੂਆਂ ਨੂੰ ਠੰਡਕ ਮਹਿਸੂਸ ਕਰਾਈਏ ਤਾਂ ਤੁਸੀਂ ਵੀ ਸਾਡੀ ਪੂਰੀ ਵੀਡੀਓ ਨੂੰ ਇੱਕ ਵਾਰ ਸਾਡੇ ਚੈਨਲ ਤੇ ਆ ਕੇ ਜ਼ਰੂਰ ਦੇਖਿਓ। ਆਪਾਂ ਬਸ ਅੱਜ ਸ਼ਾਮ ਤੱਕ ਵੀਡੀਓ ਨੂੰ ਪੂਰੀ ਨੂੰ ਅਪਲੋਡ ਕਰ ਦਾਂਗੇ। ਕੁੱਲ 1000 ਰੁਪਏ ਦੇ ਵਿੱਚ ਪਸ਼ੂਆਂ ਦੇ ਉੱਤੇ ਫੁਹਾਰੇ ਲਾਉਣੇ ਨੇ ਜੀ।